ਤੁਸੀਂ ਅੱਜ ਜਾਣਬੁੱਝ ਕੇ ਸੀਐਮ ਸਾਹਿਬ ਉਮੀਦ ਵੀ ਤੁਤੋਂ ਭੰਤ ਸਾਹਿਬ ਤੋਂ ਨਹੀਂ ਕੀਤੀ ਜਾਂਦੀ ਪਰ ਤੁਸੀਂ ਅੱਜ ਦੇ ਦੋ ਚਾਰ ਦਿਨ ਦੱਸ ਚੁਪਟਾ ਰਹੋ ਇਹ ਮੀਟਿੰਗਾਂ ਜਿਹੜੀਆਂ ਅੰਦਰ ਹੁੰਦੀਆਂ ਐ ਚਲਦੀਆਂ ਰਹਿੰਦੀਆਂ ਐ ਪੰਜਾਬ ਦਾ ਪਾਣੀ ਦਾ ਇੱਕ ਵੀ ਤੁਪਕਾ ਨਹੀਂ ਜਾ ਸਕਦਾ ਕਿਤੇ ਉਹ ਪੰਜਾਬ ਨੇ ਫੈਸਲਾ ਕਰਨਾ ਪੰਜਾਬੀਆਂ ਨੇ ਫੈਸਲਾ ਕਰਨਾ ਕਿਵੇਂ ਪਾਣੀ ਚਲੇ ਜਾਊਗਾ ਨਾ ਜਾਣ ਦਿੱਤਾ ਜਾਊਗਾ ਨਾ ਕੋਈ ਇਹਦੀ ਗੱਲ ਆ ਮੈਂ ਗੱਲ ਕਲੀਅਰ ਕਰਨੀ ਚਾਹਨਾ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਇੱਕ ਬੂੰਦ ਵੀ ਪਾਣੀ ਸਾਡੇ ਕੋਲੇ ਫालतू ਨਹੀਂ ਹੈਗਾ ਆਲਰੇਡੀ ਤੁਹਾਨੂੰ ਤੁਹਾਡੇ ਹਿੱਸੇ ਦਾ ਪਾਣੀ ਦੇ ਚੁੱਕੇ ਆਂ ਤੁਸੀਂ ਤਾਂ 2 ਮਹੀਨੇ ਪਹਿਲਾਂ ਹੀ ਵਰਤ ਚੁੱਕੇ ਆਂ ਮੈਂ ਕਹਿਣਾ ਚਾਹਨਾ ਬੀਜੇਪੀ ਨੂੰ ਕਿ ਜਿਹੜਾ ਤੁਸੀਂ ਕਹਿੰਦੇ ਹੋ ਪਾਕਿਸਤਾਨ ਤੋਂ ਅਸੀਂ ਪਾਣੀ ਖੋ ਲਿਆ ਪਾਕਿਸਤਾਨ ਨੂੰ ਅਸੀਂ ਪਾਣੀ ਜਾਣ ਨਹੀਂ ਦੇਣਾ ਉਹ ਪਾਣੀ ਤੁਸੀਂ ਸਾਨੂੰ ਦੇ ਦਿਓ ਸਾਡੇ ਡੈਮਾਂ ਨੂੰ ਭਰ ਦਿਓ ਅਸੀਂ ਅੱਗੇ ਦੇ ਦਾਂਗੇ ਪੰਜਾਬ ਤੇ ਨਾ ਇੱਕ ਟੁਕਕਾ ਹੈਗਾ ਦੇਣ ਨੂੰ ਨਾ ਕੋਈ ਦਊਗਾ ਇਹ ਸਾਫ਼ ਗੱਲ ਆ ਪਰ ਤੁਸੀਂ ਅੱਜ ਦੇ ਐਸੇ ਮੌਕੇ ਤੇ ਇਹ ਕਾਰਿਆਨਾ ਗੱਲ ਕੀਤੀ ਆ ਇਹ ਦੁਸ਼ਮਣ ਦੇ ਨਾਲ ਖੜਕੇ ਤੁਸੀਂ ਦਿਖਾਇਆ ਮੈਸੇਜ ਇਹ ਗਿਆ ਹੈ ਵੀ ਤੁਸੀਂ ਜਦੋਂ ਸਾਰਾ ਦੇਸ਼ ਦਾ ਇਕੱਲਾ ਇਕੱਲਾ ਨਾਗਰਿਕ ਤੇ ਪੰਜਾਬੀ ਪਾਕਿਸਤਾਨ ਨਾਲ ਬਦਲਾ ਲੈਣ ਦੀ ਗੱਲ ਸੋਚ ਰਿਹਾ ਵੀ ਕਿੰਵੇਂ ਹਿਸਾਬ ਕਰਨਾ ਉਹਨਾਂ ਨਾਲ ਤੁਸੀਂ ਜਾਣ ਕੇ ਪੰਜਾਬ ਦੇ ਜਨਾਬ ਤੇ ਹਰਿਆਣੇ ਦੀ ਗੱਲ ਖੜੀ ਕਰ ਲਈਂ ਦੇਸ਼ ਨੂੰ ਤੁਸੀਂ ਵੰਡਣ ਤੇ ਤੋੜਨ ਦੀ ਗੱਲ ਕਰਤੀ ਤੁਸੀਂ ਕਿਹਦੇ ਨਾਲ ਖੜੇ ਹੋ ਦੇਖੋ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਹਿੰਦੁਸਤਾਨ ਤੇ ਪਾਕਿਸਤਾਨ ਚ ਪਾਕਿਸਤਾਨ ਨੇ ਇੰਨੀ ਕਾਇਰਨਾਮਾ ਹਰਕਤ ਆ ਜਿਹੜੀ ਉਹ ਸਾਡੇ ਦੇਸ਼ ਚ ਸਾਡੇ ਨਾਗਰਿਕ ਕੋਈ ਅਸਾ ਮੈਂ ਸਮਝਦਾ ਸੂਬਾ ਨਹੀਂਗਾ ਜਿੱਥੇ ਨਾਗਰਿਕ ਸਾਡਾ ਨਹੀਂ ਮਰਿਆ ਕੁਝ ਵੀ ਤੇ ਇਸ ਵੇਲੇ ਪੰਜਾਬ ਆ ਜਿਹੜਾ ਉਹ ਬਿਲਕੁਲ ਬਾਰਡਰ ਤੇ ਆ ਪਾਕਿਸਤਾਨ ਤੇ ਸਭ ਤੋਂ ਪਹਿਲਾ ਸੂਬਾ ਹੈ ਤੇ ਅੱਜ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਫੌਜਾਂ ਦੇ ਜਰਨੈਲ ਹਰ ਇੱਕ ਇੱਕ ਹਿੰਦੁਸਤਾਨ ਦਾ ਨਾਗਰਿਕ ਇਹ ਚਾਹੁੰਦਾ ਵੀ ਕਿਸ ਤਰੀਕੇ ਨਾਲ ਸਾਹਬ ਜਿਹੜਾ ਹੈ ਪਾਕਿਸਤਾਨਾ ਕੀਤਾ ਜਾਵੇ ਸਾਰੇ ਤਾਂ ਉਧਰ ਲੱਗੇ ਆ ਪਰ ਥੋਤੋਂ ਉਮੀਦ ਵੀ ਨਹੀਂ ਕੀਤੀ ਜਾਂਦੀ ਪਰ ਤੁਸੀਂ ਥੋੜਾ ਜਿਹਾ ਸੋਚੋ ਨਾ ਪਾਕਿਸਤਾਨ ਦੇ ਨਾਲ ਸਭ ਤੋਂ ਨੇੜੇ ਪੰਜਾਬ ਆ ਪੰਜਾਬੀਆਂ ਨੂੰ ਇਸ ਵੇਲੇ ਕਿਸ ਤਰੀਕੇ ਨਾਲ ਹਰ ਮੋਟੀਵੇਟ ਕਰਨਾ ਹੈ ਕਿਵੇਂ ਤਕੜੇ ਕਰਨਾ ਹੈ ਗੱਲ ਤਾਂ ਉਹ ਆ ਤੁਸੀਂ ਅੱਜ ਜਾਣ ਬੁਝ ਕੇ ਸੀਐਮ ਸਾਹਿਬ ਉਮੀਦ ਵੀ ਤੁਤੋਂ ਪੰਚ ਸਾਹਿਬ ਤੋਂ ਨਹੀਂ ਕੀਤੀ ਜਾਂਦੀ ਪਰ ਤੁਸੀਂ ਅੱਜ ਦੇ ਦੋ ਚਾਰ ਦਿਨ ਦੱਸ ਚੁਪਤਾ ਰਹੋ ਇਹ ਮੀਟਿੰਗਾਂ ਜਿਹੜੀਆਂ ਅੰਦਰ ਹੁੰਦੀਆਂ ਐ ਚਲਦੀਆਂ ਰਹਿੰਦੀਆਂ ਐ ਪੰਜਾਬ ਦਾ ਪਾਣੀ ਦਾ ਇੱਕ ਵੀ ਟਪਕਾ ਨਹੀਂ ਜਾ ਸਕਦਾ ਕਿਤੇ ਉਹ ਪੰਜਾਬ ਨੇ ਫੈਸਲਾ ਕਰਨਾ ਪੰਜਾਬੀਆਂ ਨੇ ਫੈਸਲਾ ਕਰਨਾ ਕਿਵੇਂ ਪਾਣੀ ਚੱਲ ਜਾਈਊਗਾ ਨਾ ਜਾਣ ਦਿੱਤਾ ਜਾਊਗਾ ਨਾ ਕੋਈ ਇਹਦੀ ਗੱਲ ਆ ਇਹ ਮੀਟਿੰਗਾਂ ਜਿਹੜੀਆਂ ਐ ਬੀਬੀਐਮਬੀ ਦੀਆਂ ਜਿਹੜਾ ਪਾਖੜਾ ਨੰਗਲ ਵਿਆਸ ਮੈਨੇਜਮੈਂਟ ਆ ਉਹ ਮੀਟਿੰਗਾਂ ਉਹਨਾਂ ਦੀਆਂ ਚੱਲਦੀਆਂ ਰਹਿੰਦੀਆਂ ਨੇ ਜਦੋਂ ਮੌਸਮ ਆਉਂਦੇ ਆ ਜਦੋਂ ਆਹ ਲੋਡ ਹੁੰਦੀ ਆ ਪਾਣੀ ਦੀ ਇਹਦਾ ਮਤਲਬ ਇਹ ਥੋੜੀ ਆ ਵੀ ਪਾਣੀ ਕਿਸੇ ਨੂੰ ਦੇ ਤਾ ਲੈ ਤਾ ਉਹ ਪੰਜਾਬ ਤੇ ਨਾ ਇੱਕ ਟੁੱਕਾ ਹੈਗਾ ਦੇਣ ਨੂੰ ਨਾ ਕੋਈ ਦੇਊਗਾ ਇਹ ਸਾਫ਼ ਗੱਲ ਆ ਪਰ ਤੁਸੀਂ ਅੱਜ ਦੇ ਐਸੇ ਮੌਕੇ ਤੇ ਇਹ ਕਾਰਿਆ ਨਾ ਗੱਲ ਕੀਤੀ ਆ ਇਹ ਦੁਸ਼ਮਣ ਦੇ ਨਾਲ ਖੜਕੇ ਤੁਸੀਂ ਦਿਖਾਇਆ ਹੈ ਮੈਸੇਜ ਇਹ ਗਿਆ ਹੈ ਵੀ ਤੁਸੀਂ ਜਦੋਂ ਸਾਰਾ ਦੇਸ਼ ਦਾ ਇਕੱਲਾ ਇਕੱਲਾ ਨਾਗਰਿਕ ਤੇ ਪੰਜਾਬੀ ਪਾਕਿਸਤਾਨ ਨਾਲ ਬਦਲਾ ਲੈਣ ਦੀ ਗੱਲ ਸੋਚ ਰਿਹਾ ਵੀ ਕਿਵੇਂ ਹਿਸਾਬ ਕਰਨਾ ਉਹਨਾਂ ਨਾਲ ਤੁਸੀਂ ਜਾਣ ਕੇ ਪੰਜਾਬ ਦੇ ਜਨਾਬ ਤੇ ਹਰਿਆਣੇ ਦੀ ਗੱਲ ਖੜੀ ਕਰ ਲਈਂ ਦੇਸ਼ ਨੂੰ ਤੁਸੀਂ ਵੰਡਣ ਤੇ ਤੋੜਨ ਦੀ ਗੱਲ ਕਰਤੀ ਤੁਸੀਂ ਕਿਹਦੇ ਨਾਲ ਖੜੇ ਹੋ ਤੁਸੀਂ ਕੱਲ ਗੱਲਾਂ ਕਰਦੇ ਸੀ ਦੂਜੇ ਲੀਡਰਾਂ ਦੀ ਬੰਬ ਆ ਗਏ ਜੀ ਉਹਨਾਂ ਨੇ ਆ ਬਿਆਨ ਦਿੱਤਾ ਤੁਹਾਡਾ ਬਿਆਨ ਕਿੱਡਾ ਤੋ ਇਹ ਦੇਸ਼ ਲਈ ਹਾਨੀਕਾਰਕ ਹੈ ਤੁਸੀਂ ਦੋਨੋਂ ਸੂਬਿਆਂ ਦੇ ਵਿੱਚ ਐਸ ਮੌਕੇ ਜਦੋਂ ਸਭ ਨੂੰ ਇਕੱਠੇ ਹੋਣ ਦੀ ਲੋੜ ਆ ਸਭ ਨੂੰ ਇੱਕ ਆ ਕਰਕੇ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ ਤੁਸੀਂ ਇਹ ਵੰਡ ਪਾਉ ਵਾਲੀ ਗੱਲ ਕਿਉਂ ਕੀਤੀ ਜੀ ਇਸ ਕਰਕੇ ਸਾਰੇ ਮੈਂ ਸੁਣਿਆ ਜਿੰਨੇ ਵੀ ਲੋਕਾਂ ਨਾਲ ਗੱਲ ਹੋਈ ਏ ਥੋੜੀ ਸਾਰੇ ਪੰਜਾਬ ਦੇ ਹਰਿਆਣੇ ਦੇ ਦੇਸ਼ ਦੇ ਲੋਕ ਤੁਹਾਡੀ ਨਿੰਦਿਆ ਕਰਦੇ ਆ ਵੀ ਐਨ ਐਸ ਮੌਕੇ ਤੇ ਤੁਸੀਂ ਬਿਆਨ ਦੇਣਾ ਬਹੁਤ ਮੰਦ ਭਾਗਾ ਏ ਬਹੁਤ ਸ਼ਰਮਨਾਕ ਗੱਲ ਕੀਤੀ ਆ ਪਾਣੀ ਪੰਜਾਬ ਦਾ ਏ ਉਹ ਪੰਜਾਬ ਦਾ ਹੀ ਰਹਿਣਾ ਏ ਸਭ ਨੂੰ ਪਤਾ ਏ ਪਰ ਤੁਸੀਂ ਇਸ ਵੇਲੇ ਦੋਨੋਂ ਸੂਬਿਆਂ ਨੂੰ ਰਾਮਨੂਦ ਬੰਨਣ ਦੀ ਕੋਸ਼ਿਸ਼ ਕੀਤੀ ਆ ਉਹ ਵੀ ਇਸ ਮੌਕੇ ਤੁਹਾਨੂੰ ਇਸ ਗੱਲ ਦਾ ਮੈਂ ਸਮਝਦਾ ਮਾਫੀ ਮੰਗਣੀ ਚਾਹੀਦੀ ਆ ਤੁਹਾਨੂੰ ਮਜ਼ਬੂਤੀ ਦੀ ਗੱਲ ਕਰਨੀ ਚਾਹੀਦੀ ਆ ਇਸ ਵੇਲੇ